हां जी बच्चों भाई गुरु जी का खालसा भाई गुरु जी की फतेह भाई गुरु जी का खालसा भाई गुरु जी की फतेह हां जी बच्चों हम वक्कर के आए हो तो से कल वाला अपना ये, ये। ठीक है चलो आज अपन करेंगे इतिहास गुरु साहिबान ठीक है गुरु नानक देव जी दे प्रश्न उत्तर करेंगे ठीक है हाँ जी सब तो पहले पहला प्रश्न गुरु नानक देव जी दे सुनहरी उपदेश हैं ठीक है कीरत करो नाम जपो छको केड़े हैं तीन उपदेश केड़े तीन सुनहरी उपदेश हाँ जी ठीक है उस तो बाद दूजा प्रश्न है गुरु नानक देव जी ने वेई नदी प्रवेश उपरंत वेई नदी रही हाँ जी बेटे एक सेकंड हाँ जी बेटे हम ठीक है ठीक है गुरु नानक देव जी ने वेई नदी प्रवेश उपरंत वेई वे नदी में प्रवेश उपरंत वापिस आके सब तो पहला की उपदेश दिता ਨਾ ਹਮ ਹਿੰਦੂ ਨਾ ਹਮ ਨਾ ਮੁਸਲਮਾਨ ਹਾਂਜੀ ਨਾ ਹਮ Hindu ਨਾ ਹਮ ਨਾ ਮੁਸਲਮਾਨ ਠੀਕ ਹੈ ਹਾਂਜੀ ਤੀਜਾ ਪ੍ਰਸ਼ਨ ਹੈ ਗੁਰੂ ਨਾਨਕ ਦੇਵ ਜੀ ਨੇ ਤਾਗੇ ਦਾ ਜਨੇਊ ਪਾਉਣ ਤੋਂ ਇਨਕਾਰ ਕਰਕੇ ਕਿਹੜਾ ਜਨੇਊ ਪਾਉਣ ਲਈ ਕਿਹਾ ਜਿਸ ਨਾਲ ਜੀਵਨ ਵਿੱਚ ਦਇਆ ਆਵੇ ਸੰਤੋਖ ਅਤੇ ਸੱਚਾ ਆਚਰਣ ਆਵੇ ਕਿਹੜਾ ਜਿਹੜੋਂ ਪਾਣ ਲੈ ਕਿਆ ਸੀ ਸੰਤੋਖ ਅਤੇ ਸੱਚਾ ਸੰਤੋਖ ਅਤੇ ਸੱਚਾ ਆਚਰਣ ਆਵੇ ਦਇਆ ਆਵੇ ਮਨ ਵਿੱਚ ਠੀਕ ਹੈ ਜਿਸ ਨਾਲ ਜੀਵਨ ਵਿੱਚ ਦਇਆ ਆਵੇ ਸੰਤੋਖ ਅਤੇ ਸੱਚਾ ਆਚਰਣ ਆਵੇ ਠੀਕ ਹੈ ਸਮਝ ਆ ਰਹੀ ਹੈ ਹਾਂਜੀ ਠੀਕ ਹੈ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਵਿੱਚ ਸਭ ਤੋਂ ਵੱਡਾ ਵਪਾਰ ਕਿਹੜਾ ਸੀ ਉਹਨਾਂ ਨੇ ਸੱਚਾ ਸੌਦਾ ਕਰਨ ਕਿਵੇਂ ਸੱਚਾ ਸੌਦਾ ਕਿਵੇਂ ਕੀਤਾ ਲੋੜਵੰਦਾ ਦੀ ਮਦਦ ਵੀਰੂਪੇ ਨਾਲ ਭੁੱਖੇ ਆਦਵਾਂ ਨੂੰ ਅੰਨ ਦੋਵਾਚੇ ਚਕਾਇਆ ਸੀ ਤੇ ਲੋੜਵੰਦਾ ਦੀ ਮਦਦ ਕਰਨਾ ਭੁੱਖੇ ਸਾ ਆਦਵਾਂ ਨੂੰ ਭੋਜਨ ਛਕਾ ਕੇ ਠੀਕ ਹੈ ਠੀਕ ਹੈ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕਿਉਂ ਕੀਤੀਆਂ ਪੜੋ ਬੱਟੇ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕਿਉਂ ਕੀਤੀਆਂ ਪੰਡਾ ਦੀ ਮਦਦ ਕਰਨਾ ਭੁੱਖੇ ਸਾਧੂਆਂ ਨੂੰ ਭੋਜਨ ਝਿਕਾਰ ਕੇ ਨਹੀਂ ਨਹੀਂ ਬੱਟੇ ਉਹ ਤਾਂ ਹੋ ਗਿਆ ਉਹ ਸੱਚਾ ਸੌਦਾ ਕੀਤਾ ਸੀ ਨਹੀਂ ਜਿਹੜਾ ਆਨਸਰ ਹੈ ਉਹ ਨਾਨਕ ਦੇਵ ਜੀ ਚਾਰ ਉਦਾਸੀਆ ਕਿਉਂ ਕੀਤੀ ਹੈ ਹਾਂਜੀ ਵਹਿਮਾ ਪਰਮਾ ਅਤੇ ਪਖੰਡਾ ਦਾ ਹਨੇਰਾ ਖਤਮ ਕਰਕੇ ਲੋਕਾਂ ਦੇ ਦੁੱਖ ਦੂਰ ਕਰਨ ਲਈ ਅਤੇ ਇੱਕ ਪਰਮਾਤਮਾ ਦੇ ਪ੍ਰਵਾਧਵਰੇ ਰਾਈਟ ਲੈਫਟ ਸਾਈਡ ਕਰੀਏ ਥੋੜੀ ਲਾੜ ਲਾਉਣ ਲਈ ਠੀਕ ਹੈ झूठी झू चूट, इस तो बाद झूठी आरती छ पढ़ो प्रश्न झूठी आरती सच्ची आरती करने कर उपदेश गुरु नानक देव जी ने किसान दिता कितने जगन्नाथपुरी सी सच्ची आरती करने कर उपदेश जगन्नाथपुरी ठीक है सूरज ग्रहण मौके अग ना बालन का वहम ਗੁਰੂ ਨਾਨਕ ਦੇਵ ਜੀ ਨੇ ਕਿੱਥੇ ਦੂਰ ਕੀਤਾ ਸੀ ਜਗਨਨਾਥ ਪੁਰੀ ਨਹੀਂ ਬੇਟੇ ਉਹ ਜਗਨਨਾਥ ਪੁਰੀ ਵਿੱਚ ਆਰਤੀ ਦਾ ਕੀਤਾ ਸੀ ਝੂਠੀ ਆਰਤੀ ਛੱਡ ਕੇ ਸੱਚੀ ਆਰਤੀ ਕਰਨ ਦਾ ਉਪਦੇਸ਼ ਦਿੱਤਾ ਸੀ ਜਗਨਨਾਥ ਪੁਰੀ ਵਿੱਚ ਤੇ ਸੂਰਜ ਗਰੈਨ ਲੱਗਿਆ ਹੋਇਆ ਸੀ ਉਥੇ ਅੱਗ ਬਾਲਣ ਦਾ ਵਹਿਮ ਗੁਰੂ ਨਾਨਕ ਦੇਵ ਜੀ ਨੇ ਦੂਰ ਕੀਤਾ ਸੀ ਠੀਕ ਹੈ ਕਿੱਥੇ ਦੂਰ ਕੀਤਾ ਸੀ ਕੁਰੂ ਖੇਤਰ ਠੀਕ ਹੈ ਕੁਰੂ ਖੇਤਰ ਪੜੋ ਕੁਰੂ ਖੇਤਰ हाँ जी हाँ जी अठवा प्रश्न है कोड़ा राक्षस सच्चा इंसान कि बनिया पढ़ो उत्तर गुरु नानक देव जी तो गुरु नानक देव जी तो किरत करन नाम जपन ते वन छकन का उपदेश सुन के कौड़ा राक्षस किमें सी सच्चा इंसान అశ్న ఓరే బేట పడో గ ਫੋਟੋ ਕਲੀਅਰ ਨਹੀਂ ਆ ਰਹੀ ਥੋੜੀ ਫੋਟੋ ਹੁਣ ਠੀਕ ਹੈ ਬੱਚੇ ਨੋ ਮੈਮ ਬਲਰ ਆ ਰਹੀ ਹੈ 1 ਸੈਕਿੰਡ ਹੁਣ ਦੇਖੋ ਹੁਣ ਠੀਕ ਹੈ ਪੜੋ ਮੇਰੇ ਨਾਲ ਪੜੋ ਗੁਰੂ ਨਾਨਕ ਦੇਵ ਜੀ ਤੋਂ ਗੁਰੂ ਨਾਨਕ ਜੀ ਤੋਂ ਕੀਰਤ ਕਰਨ ਕੀਰਤ ਨਾਮ ਨਾਮ ਜਪਣ ਨਾਮ ਜਪਣ ਵੰਡਿ ਖੱਣ ਨਾਮ ਜਪਣ ਤੇ ਵੰਡ ਛਕਣ ਦਾ ਉਪਦੇਸ਼ ਸੁਣ ਕੇ ਨਾਮ ਜਪਣ ਅਤੇ ਵੰਡ ਛਤੰਦਾਲ ਦੇ ਸੁਣ ਕੇ ਹਾਂਜੀ ਕੌਣ ਸੱਚਾ ਕੌਣ ਬਣਿਆ ਸੀ ਸੱਚਾ ਇਨਸਾਨ ਕੌੜਾ ਰਾਖਸ਼ ਕੌੜਾ ਕੌੜਾ ਠੀਕ ਹੈ ਕੌੜਾ ਰਾਖਸ਼ ਪ੍ਰਸ਼ਨ 9 ਮੰ ਸੰਗਲਾ ਦੀਪ ਦੇ ਰਾਜੇ ਸ਼ਿਵਨਾਬ ਵੱਲੋਂ ਗੁਰੂ ਨਾਨਕ ਦੇਵ ਜੀ ਦੀ ਪਰਖ ਕਰਨ ਲਈ ਭੇਜੀਆਂ ਸੁੰਦਰੀਆਂ ਨੂੰ ਗੁਰੂ ਜੀ ਨੇ ਕੀ ਕਿਹਾ ਕੀ ਕਿਹਾ ਸੀ ਪੁੱਤਰੀਆਂ ਰੱਬ ਦਾ ਨਾਮ ਲਵੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ ਠੀਕ ਹੈ ਸਮਝ ਆਇਆ ਇਹ ਵਾਲਾ ਕੁਸ਼ਣ ਹਾਂਜੀ ਬੱਚੋ ਆਵਾਜ਼ ਆ ਰਹੀ ਮੇਰੀ ਹਾਂਜੀ ਠੀਕ ਹੈ ਪੜੋ ਪੁਤਰੀਆਂ ਰੱਬ ਦਾ ਨਾਮ ਲਵੋ ਪੁਤਨੀਆਂ ਰੱਬ ਦਾ ਨਾਮ ਲਵੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ ਇਹ ਗੁਰੂ ਨਾਨਕ ਦੇਵ ਜੀ ਨੇ ਸੰਗਲਾਦੀਪ ਦੇ ਰਾਜੇ ਸ਼ਿਵਨਾਬ ਵੱਲੋਂ ਸ਼ਿਵਨਾਬ ਵੱਲੋਂ ਠੀਕ ਹੈ ਗੁਰੂ ਨਾਨਕ ਦੇਵ ਜੀ ਦੀ ਪਰਖ ਕਰਨ ਲਈ ਭੇਜੀਆਂ ਸੁੰਦਰੀਆਂ ਨੂੰ ਗੁਰੂ ਜੀ ਨੇ ਕਿਹਾ ਸੀ ਠੀਕ ਹੈ ਗੁਰੂ ਜੀ ਨੇ ਕੀ ਕਿਹਾ ਪੁਤਰੀਆਂ ਰੱਬ ਦਾ ਨਾਮ ਲਵੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ ਕੀ ਕਿਆ ਸੀ ਪੁਤਰੀਆਂ ਸ਼੍ਰੀ ਨਾਮ ਦਾ ਨਾਮ ਲਿਓ ਅਤੇ ਜੱਜੇ ਸੰਚਾਰ ਆਏ ਬਣੋ ਸ਼ਿੰਗਾਰ ਵਾਲੀਆਂ ਬਣੋ ਠੀਕ ਹੈ ਹਾਂਜੀ ਉਸ ਬਾਅਦ ਸੁਮੇਰ ਪਰਬਤ ਤੇ ਗੁਰੂ ਨਾਨਕ ਦੇਵ ਜੀ ਨੇ ਕਿੰਨਾਂ ਨੂੰ ਸਿੱਧੇ ਰਾ ਪਾਇਆ ਕਿੰਨਾਂ ਨੂੰ ਪਾਇਆ ਸੀ ਸਿੱਧਾਂ ਨੂੰ ਸਿੱਧ ਸੀ ਨਾ ਜਿਹੜੇ ਉਸ ਟਾਈਮ ਦੇ ਸਿੱਧ

ਠੀਕ ਹੈ ਸੁਮੇਰ ਪਰਬਤ ਤੇ ਗੁਰੂ ਨਾਨਕ ਦੇਵ ਜੀ ਨੇ ਕਿੰਨਾਂ ਨੂੰ ਸਿੱਧੇ ਰਾ ਪਾਇਆ ਸੀ ਸਿੱਧਾਂ ਨੂੰ ਕਿੱਥੇ ਪਾਇਆ ਸੀ ਸੁਮੇਰ ਪਰਬਤ ਤੇ ਕਿੱਥੇ ਪਾਇਆ ਸੀ ਸੁਮੇਰ ਪਰਬਤ ਹਾਂਜੀ ਉਸ ਤੋਂ ਬਾਅਦ ਹੈ 11ਵਾਂ ਪ੍ਰਸ਼ਨ ਗੁਰੂ ਨਾਨਕ ਦੇਵ ਜੀ ਨੇ ਬਚਪਨ ਵਿੱਚ ਰਬਾਬ ਬਣਾਉਣ ਲਈ 1 ਰੁਪਿਆ ਕਿੰਨਾਂ ਕੋਲੋਂ ਮੰਗਿਆ ਤੁਹਾਨੂੰ ਪਤਾ ਹੈ ਕਿੰਨਾਂ ਕੋਲੋਂ ਮੰਗਿਆ ਸੀ 1 ਰੁਪਿਆ ਰਬਾਬ ਉਸੇ ਹਾਂਜੀ ਸਿੱਖਾ ਕੋਲ ਨਹੀਂ ਬੱਚੇ ਬੇਬੇ ਨਾਨਕੀ ਜੀ ਤੋਂ ਪੈਨ ਨਾਨਕੀ ਤੋਂ ਠੀਕ ਹੈ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਅਲਾ ਦਾ ਘਾਰ ਹਰ ਦਿਸ਼ਾ ਵਿੱਚ ਹੈ ਇਹ ਸਿੱਖਿਆ ਗੁਰੂ ਨਾਨਕ ਦੇਵ ਜੀ ਨੇ ਕਿਸ ਸਥਾਨ ਤੇ ਦਿੱਤੀ ਸੀ ਪੜੋ ਉੱਤਰੀ ਦਾ ਹਾਂਜੀ ਮੱਕਾ ਸ਼ਰੀਫ ਠੀਕ ਹੈ ਗੁਰੂ ਨਾਨਕ ਦੇਵ ਨੇ ਕਿਹਾ ਸੀ ਅੱਲਾ ਦਾ ਘਰ ਹਰ ਦਿਸ਼ਾ ਵਿੱਚ ਹੈ ਠੀਕ ਹੈ ਮੱਕਾ ਸ਼ਰੀਫ ਵਿੱਚ ਇਹ ਵੀ ਗੱਲ ਕਹੀ ਸੀ ਠੀਕ ਹੈ ਗੁਰੂ ਨਾਨਕ ਸਾਹਿਬ ਜੀ ਨੇ ਅਗਲਾ ਹੈ 13ਵਾਂ ਪ੍ਰਸ਼ਨ ਜੋ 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 ਪਰਟੋ ਕੁਝ ਇਨਸਾਨ ਇਸ ਸੰਸਾਰ ਵਿੱਚ ਕਰਦਾ ਹੈ ਉਸ ਮੁਤਾਬਕ ਚੰਗੇ ਮੰਦੇ ਫਲ ਹੋਦਾ ਹੈ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਇਸ ਨੂੰ ਸਮਝਾਈ ਜਾਈ ਸੀ ਕਿਉਂ ਹਾਜੀ ਚੁਕ ਤੁਕ ਹਾਜੀ ਰੁਕ ਕੇ ਥੇਲੋ ਹਾਜੀ ਰੁਕ ਕੇ ਬੂ ਬੂ ਹਾਂਜੀ ਹਾਜੀ ਰੁਕ ਰੁਕਨ ਦੀਨ ਨੂੰ ਠੀਕ ਹੈ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਕਿੱਥੇ ਮਿਲੇ ਤੇ ਉਸ ਦਾ ਜੀਵਨ ਕਿਵੇਂ ਬਦਲਿਆ ਕਿੱਥੇ ਮਿਲੇ ਸੀ ਤੁਲੰਬਾ ਵਿਖੇ ਤਾਂ ਕਿਦਾ ਉਪਦੇਸ਼ ਹੀ ਸੁਣ ਕੇ ਆ ਦੇਖੋ ਹਾਂਜੀ ਸੱਚ ਦਾ ਉਪਦੇਸ਼ ਸੁਣ ਕੇ ਕੌਣ ਬਦਲਿਆ ਸੀ ਸੱਜਣ ਠੱਗ ਤੇ ਤੁਲੰਬਾ ਵਿਖੇ ਮਿਲੇ ਸੀ ਵਾਗੁਰੂ ਨਾਨਕ ਸਾਹਿਬ ਜੀ ਨੂੰ ਨਾਣੂ ਠੀਕ ਹੈ ਤੁਲੰਬਾ ਹਾਂਜੀ ਅਗਲਾ ਪ੍ਰਸ਼ਨ ਹੈ 15ਵਾਂ ਪੀਰ ਦਸਤਗੀਰ ਨੇ ਬਗਦਾਦ ਵਿੱਚ ਜੀ ਗੁਰੂ ਜੀ ਨੂੰ ਭੇਜੋ ਦੋਸ਼ਰ ਅਸਰ ਜੀ ਕੀ ਕਹਿ ਰਹੇ ਬਟੇ ਐਡਿਫਿਕ ਤੁਸੀਂ ਕੋ ਗਰੁੱਪ 'ਤੇ ਜੋ ਕੋਸ਼ਣਾ ਅਨਸਰ ਦਿੱਤੇ। ਹਾਂਜੀ ਬੇਟੇ ਮੈਂ ਗਰੁੱਪ 'ਤੇ ਵੀ ਭੇਜ ਦਿੰਦੀ ਆ ਤੇ ਮੇਰੀ ਵੀਡੀਓ ਵੀ ਜਿਹੜੀ ਰਿਕਾਰਡ ਕਰ ਰਹੀ ਆ ਤੁਸੀਂ ਉਹ ਵੀ ਦੇਖ ਕੇ ਬਾਅਦ ਚ ਦੁਬਾਰਾ ਇਹਨੂੰ ਕਰ ਸਕਦੇ ਹੋ ਠੀਕ ਹੈ। ਓਕੇ ਹਾਂਜੀ ਪੀਰ ਦਾ ਪੀਰ ਦੇਖੋ ਪੀਰ ਦਸਤਗੀਰ ਨੇ ਬਗਦਾਦ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਪੱਥਰ ਨਾਲ ਮਾਰਨ ਦਾ ਹੁਕਮ ਕਿਉਂ ਦਿੱਤਾ ਸੀ? ਰਾਗ ਗਾਉਣ ਅਤੇ ਲੱਖਾਂ ਪਤਾਲਾ ਆਕਾਸ਼ ਦੀਆਂ ਗੱਲਾਂ ਦੱਸਣ ਕਰਕੇ ਜੋ ਇਸਲਾਮ ਦੇ ਧਾਰਮਿਕ ਆਸ਼ੇ ਦੇ ਉਲਟ ਸੀ ਠੀਕ ਹੈ ਠੀਕ ਹੈ ਬੱਚੇ ਸਮਝ ਆ ਰਹੀ ਹੈ ਹਾਂ ਜੀ ਠੀਕ ਹੈ ਅਗਲਾ ਪ੍ਰਸ਼ਨ ਹੈ ਗੁਰੂ ਨਾਨਕ ਦੇਵ ਜੀ ਨੇ ਕਿਸ ਸਥਾਨ ਤੇ ਲੋਕਾਂ ਲਈ ਪਾਣੀ ਦਾ ਚਸ਼ਮਾ वगाया सी वगाया ठीक है केड़े स्थान ते वगाया सी पानी दा चश्मा पढ़ो पढ़ो बेटे हसन अब्दाल पंजाब पंजाब शाही पाकिस्तान तीन नन ਕਰਨਾਟਕਾ ਵਿਖੇ ਹਾਂਜੀ ਠੀਕ ਹੈ ਕਰਨਾਟਕਾ ਵਿਖੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਹੈ ਬਾਬਰ ਨੇ ਕਿਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਦੇ ਕਹਿਣ ਤੇ ਲੋਕਾ ਦਾ ਕਤਲਿਆਮ ਬੰਦ ਕੀਤਾ ਕਿੱਥੇ ਕੀਤਾ ਸੀ ਅਮਨਾਬਾਦ ਪਾਕਿਸਤਾਨ ਵਿਖੇ ਕਿੱਥੇ ਕੀਤਾ ਸੀ ਅੰਮ੍ਰਿਤਸਰ ਪਾਕਿਸਤਾਨ ਵਿਖੇ ਹਾਂਜੀ ਠੀਕ ਹੈ उस बाद अगला प्रश्न है गुरु नानक देव जी ने अपने जीवन काल दौरान केड़ी केरत की गुरु नानक देव जी ने किरत की अपने जीवन काल दौरान पढ़ो बेटे खेती व्यापार फोटो पढ़ो बेटे खेती व्यापार ਮੌਦਿ ਖਾਨੇ ਵਿੱਚ ਨੌਕਰੀ ਤੇ ਮੱਜਾਚਾਰਨ ਆਦਿ ਠੀਕ ਹੈ ਇਸਾਰੀ ਬਾਈ ਬਾਈ ਕੀਤੀ ਸੀ ਗੁਰੂ ਨਾਨਕ ਸਾਹਿਬ ਜੀ ਨੇ ਠੀਕ ਹੈ ਓਕੇ ਮਾਮ ਗ੍ਰਹਿਸਤ ਧਰਮ ਦਾ ਉਪਦੇਸ਼ ਗੁਰੂ ਨਾਨਕ ਦੇਵ ਜੀ ਨੇ ਸਿੱਧਾ ਜੋਗੀਆਂ ਨੂੰ ਕਿੱਥੇ ਦਿੱਤਾ ਸੀ ਗ੍ਰਹਿਸਤ ਧਰਮ ਦਾ ਉਪਦੇਸ਼ ਕਿੱਥੇ ਦਿੱਤਾ ਸੀ ਗੁਰੂ ਨਾਨਕ ਸਾਹਿਬ ਜੀ ਨੇ ਜੋਗੀਆਂ ਨੂੰ ਅਚਲ ਬਟਾਲਾ ਵਿਖੇ ਕਿੱਥੇ ਦਿੱਤਾ ਸੀ ਅਚਲ ਵਟਾਲਾ ਵਿਖੇ ਬੋਲੋ ਅਚਲ ਬਟਾਲਾ ਵਿਖੇ ਹਾਂਜੀ ਅਗਲਾ ਪ੍ਰਸ਼ਨ ਹੈ ਗੁਰੂ ਨਾਨਕ ਦੇਵ ਜੀ ਨੇ ਐਮਨਾਬਾਦ ਵਿਖੇ ਹੱਕ ਦੀ ਕਮਾਈ ਕਰਨ ਅਤੇ ਗਰੀਬਾਂ ਦਾ ਖੂਨ ਨਾ ਚੂਸਣ ਦਾ ਉਪਦੇਸ਼ ਕਿਸ ਨੂੰ ਦਿੱਤਾ ਸੀ ਮਲਿਕ ਭਾਗੋ ਨੂੰ ਕਿਸ ਨੂੰ ਦਿੱਤਾ ਸੀ ਮਲਿਕ ਭਾਗੋ ਨੂੰ ਹਾਂਜੀ ਅਗਲਾ ਪ੍ਰਸ਼ਨ ਹੈ ਉਦਾਸੀਆਂ ਸਮੇ ਗੁਰੂ ਨਾਨਕ ਦੇਵ ਜੀ ਦੇ ਨਾਲ ਕੌਣ ਗਏ ਸੀ ਕੌਣ ਸੀ ਉਦਾਸੀਆਂ ਕਰਦੇ ਸਾਇਮ ਟਾਈਮ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਕੱਲ ਦੀ ਕਲਾਸ ਵਿੱਚ ਵੀ ਦੱਸਿਆ ਸੀ ਮੈਂ ਪਾਈ ਪਾਈ ਮਦਾਨਾ ਜੀ ਪਾਈ ਮਦਾਨਾ ਜੀ ਠੀਕ ਹੈ ਪਾਈ ਮਦਾਨਾ ਜੀ ਕੌਣ ਸੀ ਗੁਰੂ ਸਾਹਿਬ ਜੀ ਦੇ ਨਾਲ ਜਦੋਂ ਗੁਰੂ ਸਾਹਿਬ ਜੀ ਨੇ ਉਦਾਸੀਆਂ ਕੀਤੀਆਂ ਹਾਂ ਜੀ ਗੁਰੂ ਨਾਨਕ ਦੇਵ ਜੀ ਦੇ ਗੁਰੂ ਕੌਣ ਸਨ पढो कौन सी गुरु नानक साहिब जी दे गुरु शायद अकाल पुरख शब्द गुरु अकाल पुरख ठीक है असली शब्द में गुरु मानना है ठीक है गुरु ग्रंथ साहिब जी ने मतलब देखना ना अपन ठीक है वाणी गुरु गुरु है बाणी ठीक है अगला है प्रश्न की गुरु नानक देव जी हिंदुस्तान दे महान संत सन ਕੇਵਲ ਹਿੰਦੁਸਤਾਨ ਦੇ ਨਹੀਂ ਗੁਰੂ ਨਾਨਕ ਦੇਵ ਜੀ ਦਾ ਸਮੁੱਚੀ ਮਨੁੱਖਤਾ ਦੇ ਸਾਂਝੇ ਗੁਰੂ ਹਨ ਉਹਨਾਂ ਦਾ ਉਪਦੇਸ਼ ਸਭ ਲਈ ਸਾਂਝਾ ਹੈ ਠੀਕ ਹੈ ਹਾਂਜੀ ਬੇਟੇ ਸਮਝ ਆਈ ਹੈ ਇੱਥੇ ਤੱਕ ਤੁਹਾਨੂੰ ਹਾਂਜੀ ਠੀਕ ਹੈ ਮੈਂ ਇਹਦੀ ਵੀਡੀਓ ਸੈਂਡ ਕਰ ਰਹੀ ਹਾਂ ਠੀਕ ਹੈ ਕੱਲ ਦੀ ਕਲਾਸ ਵਿੱਚ ਅੱਪਾ ਗੁਰੂ ਅੰਗਦ ਦੇਵ ਜੀ ਦੇ ਇਤਿਹਾਸ ਬਾਰੇ ਜਾਣਾਂਗੇ ਠੀਕ ਹੈ ਓਕੇ हाँ जी बेटे कल की क्लास अपने अटेंड करनी है ठीक है ओके बेटे सिमरन स्टार्ट करो थोड़ा अपन सिमरन करते हैं उस बाद क्लास लीव करोंगे ठीक है माइक ऑन कर लो बच्चे अपना सिमरन स्टार्ट करो वागुरु ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬਲਾ ਬੱਚੇ